ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਜੀ ਕਾਕਾ ਲੋਹਗੜ੍ਹ ਜੀ ਦੀ ਅਗਵਾਈ ਹੇਠ ਮੋਗਾ ਵਿਖੇ ਜ਼ਿਲ੍ਹਾ ਪੱਧਰੀ ਸੰਵਿਧਾਨ ਬਚਾਓ ਰੈਲੀ ਜਿਹੜੀ 19 ਤਰੀਕ ਨੂੰ ਦਿਨ ਸ਼ਨੀਵਾਰ 10:30 ਵਜੇ ਮੋਗਾ ਦੇ ਪ੍ਰਾਈਮ ਫਾਰਮ ਨੇੜੇ ਬੁੱਗੀਪੁਰਾ ਚੌਂਕ 'ਚ ਕੀਤੀ ਜਾ ਰਹੀ ਹੈ। ਆਪ ਸਭ ਨੂੰ ਪਤਾ ਹੈ ਕਿ ਜਿੱਥੇ ਮੋਦੀ ਸਰਕਾਰ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਹੈ, ਉੱਥੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਭਗਵੰਤ ਮਾਨ ਦੀ ਅਗਵਾਈ ਹੇਠ ਵੀ ਧੱਜੀਆਂ ਬਹੁਤ ਵੱਡੇ ਪੱਧਰ ਤੇ ਉਡਾ ਰਹੀ ਹੈ। ਜਿਸ ਤਰ੍ਹਾਂ ਝੂਠੇ ਪਰਚੇ ਅਤੇ ਫਾਈਲਾਂ ਪਾੜ ਕੇ ਆਪਦੇ ਸਰਪੰਚ ਪੰਚ ਬਣਾਏ, ਫਾਈਲਾਂ ਪਾੜ ਕੇ ਇਹਨਾਂ ਨੇ ਐਮਸੀ ਤੇ ਮੇਅਰ ਬਣਾਏ। ਸੋ ਇਹਨਾਂ ਨੇ ਵੀ ਕੋਈ ਇਸੇ ਗੱਲੋਂ ਕਸਰ ਨਹੀਂ ਛੱਡੀ ਝੂਠੇ ਪਰਚੇ ਤੇ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਦੀ। ਅੱਜ 17 ਤਰੀਕ ਜਿਹੜੀ ਲਾਸਟ ਡੇਟ ਸੀ, ਕਿਉਂਕਿ ਜਿਹੜੇ ਜਿਮਨੀ ਇਲੈਕਸ਼ਨ ਹੋਣੇ ਸੀ ਸਰਪੰਚਾਂ ਦੇ, ਪੰਚਾਂ ਦੇ, ਉਹਦੇ ਵਿੱਚ ਵੀ ਮੋਗਾ ਦੇ ਵਿੱਚ ਵੱਡੇ ਪੱਧਰ ਤੇ ਗੁੰਡੇਗਰਦੀ ਹੋਈ ਆ। ਐਨਓਸੀ ਨਹੀਂ ਦੇ ਰਹੇ, ਕੱਲ੍ਹ ਦੀਆਂ ਬੀਡੀਓ ਉਠਾਏ ਹੋਏ ਨੇ, ਸੈਕਟਰੀ ਉਠਾਏ ਹੋਏ ਨੇ। ਸੋ ਉਹਨਾਂ ਦੇ ਮੱਦੇਨਜ਼ਰ ਤੇ ਸੰਵਿਧਾਨ ਬਚਾਉਣ ਦੀ ਜਿਹੜੀ ਗੱਲ ਹੈ, ਉਹ ਜਿੱਥੇ ਮੋਦੀ ਸਰਕਾਰ ਤੋਂ ਖਤਰਾ, ਉੱਥੇ ਭਗਵੰਤ ਮਾਨ ਦੀ ਸਰਕਾਰ ਤੋਂ ਵੀ ਖਤਰਾ ਹੈ। ਸੋ ਮੇਰੀ ਮੋਗਾ ਨਿਵਾਸੀਆਂ ਦੇ, ਜ਼ਿਲ੍ਹੇ ਦੇ ਚਾਰੇ ਵਿਧਾਨ ਸਭਾ ਹਲਕਿਆਂ ਦੇ ਆਗੂਆਂ ਨੂੰ, ਅਹੁਦੇਦਾਰਾਂ ਨੂੰ, ਵਰਕਰਾਂ ਨੂੰ ਬੇਨਤੀ ਹੈ ਕਿ 19 ਤਰੀਕ ਨੂੰ, ਜਿਸ ਵਿੱਚ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਸਾਬਕਾ ਮੁੱਖ ਮੰਤਰੀ ਮੈਂਬਰ ਪਾਰਲੀਮੈਂਟ ਸਰਦਾਰ ਚਰਨ ਸਿੰਘ ਚੰਨੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ। ਉਹਨਾਂ ਸਾਰਿਆਂ ਦੇ ਵਿਚਾਰ ਸੁਣਨ ਲਈ 19 ਤਰੀਕ ਨੂੰ ਦਿਨ ਸ਼ਨੀਵਾਰ 10:30 ਵਜੇ ਪ੍ਰਾਈਮ ਫਾਰਮ ਮੋਗਾ ਨੇੜੇ ਬੁੱਗੀਪੁਰਾ ਚੌਕ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਸਾਰੇ ਹੀ ਸੱਜਣਾਂ ਨੂੰ, ਵੋਟਰਾਂ ਨੂੰ ਅਪੀਲ ਹੈ ਕਿ ਸੰਵਿਧਾਨ ਬਚਾਓ ਜਿਹੜੀ ਰੈਲੀ ਦੇ ਬੈਨਰ ਹੇਠ ਜਿਹੜੀ ਰੈਲੀ ਹੋਣ ਜਾ ਰਹੀ ਹੈ, ਉਸ ਵਿੱਚ ਸਾਰੇ ਹਮ ਹਮ ਆ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਜੀ ਕਾਕਾ ਲੋਹਗੜ੍ਹ ਜੀ ਦੀ ਅਗਵਾਈ ਹੇਠ ਮੋਗਾ ਵਿਖੇ ਜ਼ਿਲ੍ਹਾ ਪੱਧਰੀ ਸੰਵਿਧਾਨ ਬਚਾਓ ਰੈਲੀ ਜਿਹੜੀ 19 ਤਰੀਕ ਨੂੰ ਦਿਨ ਸ਼ਨੀਵਾਰ 10:30 ਵਜੇ ਮੋਗਾ ਦੇ ਪ੍ਰਾਈਮ ਫਾਰਮ ਨੇੜੇ ਬੁੱਗੀਪੁਰਾ ਚੌਂਕ 'ਚ ਕੀਤੀ ਜਾ ਰਹੀ ਹੈ।
ਵਾਹਿਗੁਰੂ ਜੀ ਕੀ ਫਤਿਹ।
ਆਪ ਸਭ ਨੂੰ ਪਤਾ ਹੈ ਕਿ ਜਿੱਥੇ ਮੋਦੀ ਸਰਕਾਰ ਸੰਵਿਧਾਨ ਦੀਆਂ ਧੱਜੀਆਂ ਉਡਾ ਰਹੀ ਹੈ, ਉੱਥੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਭਗਵੰਤ ਮਾਨ ਦੀ ਅਗਵਾਈ ਹੇਠ ਵੀ ਧੱਜੀਆਂ ਬਹੁਤ ਵੱਡੇ ਪੱਧਰ ਤੇ ਉਡਾ ਰਹੀ ਹੈ। ਜਿਸ ਤਰ੍ਹਾਂ ਝੂਠੇ ਪਰਚੇ ਅਤੇ ਫਾਈਲਾਂ ਪਾੜ ਕੇ ਆਪਦੇ ਸਰਪੰਚ ਪੰਚ ਬਣਾਏ, ਫਾਈਲਾਂ ਪਾੜ ਕੇ ਇਹਨਾਂ ਨੇ ਐਮਸੀ ਤੇ ਮੇਅਰ ਬਣਾਏ। ਸੋ ਇਹਨਾਂ ਨੇ ਵੀ ਕੋਈ ਇਸੇ ਗੱਲੋਂ ਕਸਰ ਨਹੀਂ ਛੱਡੀ ਝੂਠੇ ਪਰਚੇ ਤੇ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਦੀ। ਅੱਜ 17 ਤਰੀਕ ਜਿਹੜੀ ਲਾਸਟ ਡੇਟ ਸੀ, ਕਿਉਂਕਿ ਜਿਹੜੇ ਜਿਮਨੀ ਇਲੈਕਸ਼ਨ ਹੋਣੇ ਸੀ ਸਰਪੰਚਾਂ ਦੇ, ਪੰਚਾਂ ਦੇ, ਉਹਦੇ ਵਿੱਚ ਵੀ ਮੋਗਾ ਦੇ ਵਿੱਚ ਵੱਡੇ ਪੱਧਰ ਤੇ ਗੁੰਡੇਗਰਦੀ ਹੋਈ ਆ। ਐਨਓਸੀ ਨਹੀਂ ਦੇ ਰਹੇ, ਕੱਲ੍ਹ ਦੀਆਂ ਬੀਡੀਓ ਉਠਾਏ ਹੋਏ ਨੇ, ਸੈਕਟਰੀ ਉਠਾਏ ਹੋਏ ਨੇ। ਸੋ ਉਹਨਾਂ ਦੇ ਮੱਦੇਨਜ਼ਰ ਤੇ ਸੰਵਿਧਾਨ ਬਚਾਉਣ ਦੀ ਜਿਹੜੀ ਗੱਲ ਹੈ, ਉਹ ਜਿੱਥੇ ਮੋਦੀ ਸਰਕਾਰ ਤੋਂ ਖਤਰਾ, ਉੱਥੇ ਭਗਵੰਤ ਮਾਨ ਦੀ ਸਰਕਾਰ ਤੋਂ ਵੀ ਖਤਰਾ ਹੈ। ਸੋ ਮੇਰੀ ਮੋਗਾ ਨਿਵਾਸੀਆਂ ਦੇ, ਜ਼ਿਲ੍ਹੇ ਦੇ ਚਾਰੇ ਵਿਧਾਨ ਸਭਾ ਹਲਕਿਆਂ ਦੇ ਆਗੂਆਂ ਨੂੰ, ਅਹੁਦੇਦਾਰਾਂ ਨੂੰ, ਵਰਕਰਾਂ ਨੂੰ ਬੇਨਤੀ ਹੈ ਕਿ 19 ਤਰੀਕ ਨੂੰ, ਜਿਸ ਵਿੱਚ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ, ਸਾਬਕਾ ਮੁੱਖ ਮੰਤਰੀ ਮੈਂਬਰ ਪਾਰਲੀਮੈਂਟ ਸਰਦਾਰ ਚਰਨ ਸਿੰਘ ਚੰਨੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ। ਉਹਨਾਂ ਸਾਰਿਆਂ ਦੇ ਵਿਚਾਰ ਸੁਣਨ ਲਈ 19 ਤਰੀਕ ਨੂੰ ਦਿਨ ਸ਼ਨੀਵਾਰ 10:30 ਵਜੇ ਪ੍ਰਾਈਮ ਫਾਰਮ ਮੋਗਾ ਨੇੜੇ ਬੁੱਗੀਪੁਰਾ ਚੌਕ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਸੋ ਸਾਰੇ ਹੀ ਸੱਜਣਾਂ ਨੂੰ, ਵੋਟਰਾਂ ਨੂੰ ਅਪੀਲ ਹੈ ਕਿ ਸੰਵਿਧਾਨ ਬਚਾਓ ਜਿਹੜੀ ਰੈਲੀ ਦੇ ਬੈਨਰ ਹੇਠ ਜਿਹੜੀ ਰੈਲੀ ਹੋਣ ਜਾ ਰਹੀ ਹੈ, ਉਸ ਵਿੱਚ ਸਾਰੇ ਹਮ ਹਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
Audio Jungle.